Satpal Singh ji, ਤੁਸੀਂ ਇਹ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਕੀਤਾ ਹੈ Nanak Shah Fakir Film ਦੇ ਬਾਰੇ, ਉਸ Film ਦੇ ਵਿੱਚ ਤੁਸੀਂ ਕੀ ਐਵੀਡੈਂਸ ਪੇਸ਼ ਕੀਤੇ ਨੇ?
ਵੀਰ ਜੀ, ਇਹਦੇ ਵਿੱਚ ਬਹੁਤ ਸਾਰੇ ਐਵੀਡੈਂਸ ਲਗਾਤਾਰ ਅਸੀਂ ਮਾਨਯੋਗ ਹਾਈ ਕੋਰਟ ਨੂੰ ਵੀ ਦਿੱਤੇ ਆ ਔਰ ਸਾਰੀਆਂ ਸੰਗਤਾਂ ਦੇ ਸਾਹਮਣੇ ਉਹ ਸੋਸ਼ਲ ਮੀਡੀਆ ਦੇ ਥਰੂ ਲਗਾਤਾਰ ਪਹੁੰਚਾ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਪਹਿਲਾ ਇਸ ਵਿੱਚ ਜਿਹੜਾ ਸਭ ਤੋਂ ਮੇਨ ਅਹਿਮ ਹੈ ਕਿ ਜਿਹੜੀ ਸਿੱਖ ਪ੍ਰਚਾਰਕ ਪਹਿਲੀ ਬੀਬੀ ਆ ਬੇਬੇ ਨਾਨਕੀ ਜੀ, ਉਹਨਾਂ ਨੂੰ ਕਰਮਕਾਂਡੀ ਦਿਖਾਇਆ ਗਿਆ, ਹੱਥ ਵਿੱਚ ਕਾਲਾ ਧਾਗਾ ਗਾਨਾ ਬੰਨਿਆ ਹੋਇਆ, ਜਿੱਥੋਂ ਅਸੀਂ ਹੋਰ ਆਪਣੇ ਪਰਿਵਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ। ਉਹਦੇ ਬਾਅਦ ਇਹਦੇ ਵਿੱਚ ਸਿੱਖਾਂ ਨੂੰ ਹਿੰਦੂ ਸਾਬਿਤ ਕਰਨ ਦੀ ਇੱਕ ਕੋਝੀ ਸਾਜ਼ਿਸ਼ ਰਚੀ ਗਈ ਹੈ ਕਿ ਗੁਰੂ ਨਾਨਕ ਸਾਹਿਬ ਇੱਕ ਆਕਾਸ਼ ਵਾਲੇ ਪਾਸੇ ਨੂੰ ਹੱਥ ਕਰਕੇ ਖੜ੍ਹੇ ਹੈ, ਜਦ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਸਿੱਖਿਆ ਹੈ ਉਹ ਗਿਆਨ ਹੈ, ਵਿਚਾਰ ਹੈ, ਸ਼ਬਦ ਹੈ, ਪ੍ਰਕਾਸ਼ ਹੈ, ਇਹ ਗਿਆਨ ਹੈ, ਇਹ ਚਾਨਣ ਹੈ। ਪਰ ਉਹ ਆਕਾਸ਼ ਵਾਲੇ ਪਾਸੇ ਹੱਥ ਕਰਕੇ ਖੜ੍ਹਦੇ ਆ ਅਤੇ ਉੱਥੋਂ ਕਿਰਨਾਂ ਨਿਕਲਦੀਆਂ। ਪਰ ਦੁੱਖ ਵਾਲੀ ਗੱਲ ਸਭ ਤੋਂ ਵੱਡੀ ਹੈ ਵਾਪਰਦੀ ਹੈ ਜਦੋਂ ਕਿਰਨਾਂ ਦਾ ਸਰੋਤ ਵੇਖਦੇ ਹਾਂ, ਕਿਰਨਾਂ ਦਾ ਧੁਰਾ ਕੀ ਹੈ, ਤਾਂ ਉਹ ਕਿਰਨਾਂ ਓਮ 'ਚੋਂ ਨਿਕਲਦੀਆਂ ਨੇ, ਅਤੇ ਜਿਹੜਾ ਸਾਨੂੰ ਸਿੱਧਾ ਹੀ ਸਿੱਧਾ ਹਿੰਦੂ ਸਾਬਿਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਉਹਦੇ ਨਾਲ ਨਾਲ ਬਹੁਤ ਕੁਛ ਇਸ ਤਰ੍ਹਾਂ ਦਾ ਹੈਗਾ ਜਿਹੜਾ ਗੁੱਝਾ ਹੈ, ਉਹਨੂੰ ਬੜੇ ਧਿਆਨ ਨਾਲ ਵੇਖਣ 'ਤੇ ਸਮਝ ਆਉਂਦਾ। ਇਹਦੇ ਵਿੱਚ Film ਦੀ ਸਟਾਰਟਿੰਗ ਤੋਂ ਟ੍ਰੇਲਰ ਚੱਲਦਾ, ਉਹ ਕਹਿੰਦੇ ਹਿੰਦੁਸਤਾਨ, ਔਰ ਕੈਮਰਾ ਹਾਈਟ ਤੋਂ ਜਾ ਕੇ ਮੈਪ 'ਤੇ ਜਾਂਦਾ, ਮੈਪ 'ਤੇ ਦਿਖਾ ਰਿਹਾ ਵਾਰਾਣਸੀ, ਅਤੇ ਉੱਥੇ ਦਿਖਾਉਂਦੇ ਆ ਕਿ ਯਹਾਂ ਸੇ ਧਰਮ ਕੇ ਪ੍ਰਚਾਰ ਕਾ ਦੌਰ ਸ਼ੁਰੂ ਹੁਆ, ਕੁਛ ਐਸੇ ਕਰਕੇ। ਅਤੇ ਉਹ ਕਲੀਅਰ ਕਰਨਾ ਚਾਹੁੰਦੇ ਕਿ ਜਿਹੜਾ ਇੱਥੇ ਦਾ ਮੂਲ ਧਰਮ ਆ ਉਹ ਹਿੰਦੂ ਆ, ਬਾਕੀ ਸਾਰੇ ਇਹਨਾਂ ਵਿੱਚੋਂ ਉਪਜੇ ਹੋਏ ਆ। ਇਹਦੇ ਨਾਲ ਨਾਲ ਵੀਰ ਜੀ, ਇੱਕ ਸਭ ਤੋਂ ਵੱਡੀ ਗੱਲ ਮੈਂ ਆਪਣੇ ਸੰਗਤਾਂ ਦੇ ਨਾਲ ਸਾਂਝੀਆਂ ਕਰ ਦੇਵਾਂ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਛੇੜਛਾੜ ਕੀਤੀ ਗਈ ਹੈ। ਅਜੇ ਤੱਕ ਪਤਾ ਨਹੀਂ ਕਿਉਂ ਸਾਡੇ ਨੋਟਿਸ ਵਿੱਚ ਨਹੀਂ ਆਇਆ, ਜੇ ਨੋਟਿਸ ਵਿੱਚ ਆਇਆ ਤਾਂ ਬੋਲਦੇ ਕਿਉਂ ਨਹੀਂ, ਘੁੱਪ ਕਿਉਂ ਹੋਏ ਪਏ ਆ, ਇੰਨੀ ਗਫਲਤ ਦੀ ਨੀਂਦ ਸੁੱਤੇ ਪਏ ਆ, ਜਿਵੇਂ ਬੋਰਿਆਂ ਵਾਲੀ ਹਾਲਤ ਹੁੰਦੀ ਹੈ ਨਾ। ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਬੇਸ਼ੱਕ ਸੁਣਨ ਵਾਲੇ ਕੰਨ ਬੰਦ ਕਰ ਲੈਣ ਆਪਣੇ, ਅਕਲ ਆਉਣੀ ਚਾਹੀਦੀ ਆ। ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੱਥੋਂ ਸ਼ੁਰੂ ਕਰਦੇ ਹਾਂ ਅਸੀਂ, ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਦੇ ਹਾਂ, ਅਤੇ ਉਹਦੇ ਬਾਅਦ ਗੁਰੂ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਦੋ ਡੰਡੀਆਂ ਅੱਗੇ ਦੋ ਡੰਡੀਆਂ ਪਿੱਛੇ ਲਾ ਕੇ ਜਪ ਬਾਣੀ ਦਾ ਉਲੇਖ ਕੀਤਾ ਕਿ ਇਹ ਬਾਣੀ ਦਾ ਨਾਂ ਜਪ ਹੈ। ਅਸੀਂ ਉਹਨੂੰ ਸਤਿਕਾਰਤ ਤੌਰ 'ਤੇ ਜਪਜੀ ਸਾਹਿਬ ਕਹਿੰਦੇ ਹਾਂ। ਉਹ ਐਡੀ ਸ਼ਰਾਰਤ ਦੇ ਨਾਲ ਜਿਹੜਾ ਸ਼ਲੋਕ ਹੈ ਅਤੇ ਗੁਰਪ੍ਰਸਾਦ ਉਹਨੂੰ ਇਕੱਠਾ ਕਰਤਾ ਅਤੇ ਵਿਚਲਾ ਹਿੱਸਾ ਹੀ ਕਟਾਤਾ ਉਹਨੇ, ਜਪ ਹਟਾ ਦਿੱਤਾ ਗਿਆ ਵੀਰ ਜੀ।
ਜਪ ਹਟਾ ਦਿੱਤਾ ਗਿਆ।
ਇਹ ਉਹ ਟ੍ਰੇਲਰ ਦੇ ਵਿੱਚ ਹੈ, ਐਡੇ ਬਰੀਕ ਬਰੀਕ ਪੁਆਇੰਟ ਹੈਗੇ ਆ ਜਿਹੜੇ ਲੱਭਣ 'ਤੇ ਕਲੀਅਰ ਪਤਾ ਚੱਲਦਾ। ਜੇ 2 2.25 ਮਿੰਟ ਦੇ ਇੱਕ ਟ੍ਰੇਲਰ ਪਿਆ, 1 ਮਿੰਟ ਦਾ ਟ੍ਰੇਲਰ 2 2.25 ਮਿੰਟ ਦਾ, ਉਹਦੇ ਵਿੱਚ ਇੰਨੀਆਂ ਸ਼ਰਾਰਤਾਂ, ਇੰਨੀਆਂ ਖੁਰਾਪਾਤਾਂ ਨੇ, ਇੰਨੀਆਂ ਸਾਜ਼ਿਸ਼ਾਂ ਨੇ, ਪੂਰੀ Film 'ਚ ਕੀ ਕੁਛ ਹੋਏਗਾ।
ਤੁਸੀਂ ਕੀ ਸਮਝਦੇ ਹੋ, ਜਦ ਤੁਸੀਂ ਇੱਕ ਸਧਾਰਨ ਸਿੱਖ ਹੁੰਦਿਆਂ ਹੋਇਆਂ ਜਦ ਤੁਸੀਂ ਇਹ ਗੱਲਾਂ ਨੋਟਿਸ ਕੀਤੀਆਂ ਨੇ, ਤੇ ਕੀ ਜਥੇਦਾਰ ਅਕਾਲ ਤਖਤ ਨੇ ਇਸ ਨੂੰ ਨੋਟਿਸ ਨਹੀਂ ਕੀਤਾ, ਤੇ ਕੀ ਸੋਚ ਕੇ ਉਹਨਾਂ ਨੇ ਇਸ Film ਦੇ ਡਾਇਰੈਕਟਰ ਨੂੰ ਸ਼ਲਾਘਾਯੋਗ ਜਿਹੜਾ ਪੱਤਰ ਇਸ਼ੂ ਕੀਤਾ ਹੈ?
ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਅਸੀਂ ਕੀ ਬੋਲੀਏ, ਗੁਰਬਾਣੀ ਬੋਲਦੀ ਹੈ। ਜਿਨ੍ਹਾਂ ਨੇ ਆਪਣੇ ਜ਼ਮੀਰ ਹੀ ਵੇਚ ਛੱਡੇ ਹੋਣ, ਜਿਨ੍ਹਾਂ ਦੇ ਚਾਰ ਛਿੱਲੜਾਂ ਦੇ ਮਗਰ ਲੱਗ ਕੇ ਇਹਨਾਂ ਨੇ ਪੂਰੀ ਕੌਮ ਦੀ ਸੁੱਧ ਨਹੀਂ ਲਈ ਕਿ ਹੋ ਕੀ ਰਿਹਾ ਕੀ ਨਹੀਂ, ਕਿਸ ਕਿਸ ਤਰੀਕੇ ਨਾਲ ਸੈਂਟੀਮੈਂਟਸ ਹਰਟ ਹੋ ਰਹੇ ਆ। ਗੁਰੂ ਸਾਹਿਬ ਨੂੰ ਕਿਰਦਾਰ ਦੇ ਰੂਪ 'ਚ ਪੇਸ਼ ਕੀਤਾ ਜਾ ਰਿਹਾ, ਬੇਬੇ ਨਾਨਕੀ ਜੀ ਨੂੰ ਉਹ ਕਰਮਕਾਂਡੀ ਦਿਖਾ ਦਿੱਤਾ ਗਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਛੇੜਛਾੜ ਹੋ ਰਹੀ ਹੈ, ਵਿੱਚੋਂ ਜਪ ਦਾ ਉਲੇਖ ਕੱਟ ਦਿੱਤਾ ਗਿਆ, ਜਪਜੀ ਬਾਣੀ ਦਾ ਨਾਮ ਕੱਟ ਦਿੱਤਾ ਗਿਆ। ਇਹ ਅੰਨੇ ਹੋਏ ਪਏ ਆ, ਇਹਨਾਂ ਨੂੰ ਦੱਸਣ ਦੀ ਲੋੜ ਹੈ, ਬਾਰ-ਬਾਰ ਇਹਨੂੰ ਉਠਾਉਣ ਦੀ ਲੋੜ ਹੈ। ਜੇ ਇਹਨਾਂ ਨੂੰ ਨਹੀਂ ਅਕਲ ਹੈਗੀ ਤਾਂ ਫਿਰ ਕਿਉਂ ਉਹਨਾਂ ਅਹੁਦਿਆਂ ਤੇ ਬੈਠੇ ਆ ਜਿਨ੍ਹਾਂ ਦੇ ਲਾਇਕ ਹੀ ਨਹੀਂ ਹੈਗੇ, ਡਿਜ਼ਰਵ ਹੀ ਨਹੀਂ ਕਰਦੇ ਆ।
ਜੀ ਬਿਲਕੁਲ। ਤੇ ਹੋਰ ਤੁਸੀਂ ਇਸ Film ਦੇ ਵਿੱਚ ਐਵੀਡੈਂਸ ਦੇ ਤੌਰ ਦੇ ਉੱਪਰ ਕੀ ਪੇਸ਼ ਕਰ ਰਹੇ ਹੋ?
ਵੀਰ ਜੀ, ਐਵੀਡੈਂਸ ਅਸੀਂ ਲਗਾਤਾਰ ਇਹ ਦੇ ਰਹੇ ਹਾਂ, ਜਿਹਦੇ ਵਿੱਚ ਸਾਰੇ ਅਸੀਂ CD DVD ਦੇ ਰੂਪ 'ਚ ਔਰ ਜਿਹੜੀ ਸਟਿਲ ਫੋਟੋਗ੍ਰਾਫੀ ਦੇ ਰੂਪ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਐਵੀਡੈਂਸ ਦਿੱਤੇ ਹੈ ਔਰ ਨਾਲ ਦੀ ਨਾਲ ਉਹ ਅਸੀਂ ਉਹ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਉਹਨੂੰ ਵਾਇਰਲ ਕਰ ਰਹੇ ਹਾਂ, ਲੋਕਾਂ ਨੂੰ, ਸੰਗਤਾਂ ਨੂੰ ਅਵੇਅਰ ਕਰਨ ਲਈ, ਸੁਚੇਤ ਕਰਨ ਦੇ ਲਈ, ਜਾਗਰੂਕ ਕਰਨ ਦੇ ਲਈ।
ਜਾਗਰੂਕ ਕਰ ਰਹੇ ਹੋ।
ਹੁਣ ਬੇਨਤੀ ਕਰਨਾ ਚਾਹੁੰਦਾ, ਜੇ ਇਹ ਮੌਕਾ ਨਾ ਸਾਂਭਿਆ ਤਾਂ ਫਿਰ ਆਉਣ ਵਾਲੀ ਪਿਰਤ ਨੂੰ ਆਪਣੇ ਆਪ ਸੰਭਾਲ ਲੈਣਗੇ ਕਿ ਪਿਰਤ ਕੀ ਪੈ ਜਾਣੀ ਹੈ। ਫਿਰ ਮੁੜ ਕੇ ਹੱਥਾਂ 'ਚ ਜਦੋਂ ਕਹਿੰਦੇ ਕਮਾਨ ਨਿਕਲ ਗਿਆ ਹੱਥ ਵਿੱਚੋਂ, ਫਿਰ ਤੁਹਾਡੇ ਕੋਲ ਕੁਛ ਨਹੀਂ ਬਚਦਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਅੱਜ ਸੁਣਵਾਈ ਅਧੀਨ ਸੀ ਇਹ ਕੇਸ ਹਾਈ ਕੋਰਟ ਦੇ ਵਿੱਚ, ਜੱਜ ਸਾਹਿਬਾਨ ਨੇ ਉਸ ਨੂੰ 23 ਤਰੀਕ ਤੱਕ ਰਾਖਵਾਂ ਰੱਖ ਲਿਆ ਤੇ ਜਿਹੜੀ Film ਹੈ ਉਹ 17 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ।
ਜੀ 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 ਜੀ।
ਤੁਹਾਨੂੰ ਲੱਗਦਾ ਨਹੀਂ ਕਿ ਇਹ Film ਰਿਲੀਜ਼ ਹੋ ਜਾਏਗੀ ਤੇ ਤੁਹਾਡੀ ਜਿਹੜੀ ਪਟੀਸ਼ਨ ਹੈ ਵਿੱਚ ਹੀ ਲਟਕਦੀ ਰਹਿ ਜਾਏਗੀ?
ਸਾਨੂੰ ਤਾਂ ਦੁੱਖ ਇੱਕ ਚੱਲ ਰਹੇ ਟ੍ਰੇਲਰ ਤੋਂ ਹੈ, Film ਦੀ ਤਾਂ ਗੱਲ ਹੀ ਬਹੁਤ ਦੂਰ ਦੀ ਹੈ। ਅਸੀਂ ਸਮਝਦੇ ਸੀ ਕਿ ਮਾਨਯੋਗ ਹਾਈ ਕੋਰਟ ਸਾਡੀਆਂ ਫੀਲਿੰਗਸ ਨੂੰ ਸਮਝਦੇ ਹੋਏ, ਸਾਡੀ ਭਾਵਨਾਵਾਂ ਨੂੰ ਸਮਝਦੇ ਹੋਏ ਤਦ ਤੱਕ ਇਸ Film ਨੂੰ ਸਟੇ ਕਰ ਦੇਣਗੇ ਜਦ ਤੱਕ ਕੋਈ ਫਾਈਨਲਿੰਗ ਇਹਦਾ ਡਿਸੀਜਨ ਨਹੀਂ ਆਉਂਦਾ। ਜੇ ਤੁਹਾਡੇ ਕੋਲ ਅੱਜ ਜਿਨ੍ਹਾਂ ਨੂੰ ਤੁਸੀਂ ਜਿਹੜੀ ਸਾਹਮਣੇ ਧਿਰ ਹੈ ਉਹ ਨਹੀਂ ਆਏ, ਤਾਂ ਤਦ ਤੱਕ ਇਸ Film ਨੂੰ ਸਟੇ ਲਗਾ ਦੇਣਾ ਚਾਹੀਦਾ। ਜੇ ਉਹ Film ਇੱਕ ਵਾਰੀ ਰਿਲੀਜ਼ ਹੋ ਹੀ ਗਈ, ਲੋਕਾਂ ਕੋਲ ਪਹੁੰਚ ਹੀ ਗਈ, ਤੇ ਫਿਰ ਉਹਦੇ ਬਾਅਦ ਸਾਡਾ ਸਟੇ ਲਾਉਣ ਦਾ ਵਾਧਾ ਕੀ ਹੈ ਕੀ ਨਹੀਂ ਹੈਗਾ। ਅਸੀਂ ਤਾਂ ਕਲੀਅਰ ਇਹ ਕਰਨਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਸਾਡੀਆਂ ਸੈਂਟੀਮੈਂਟਸ ਹਰਟ ਹੋ ਰਹੇ, ਸਾਡੀ ਫੀਲਿੰਗਸ ਹਰਟ ਹੋ ਰਹੀਆਂ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਹਾਈ ਕੋਰਟ ਨੂੰ 17 ਤਰੀਕ ਤੱਕ Film ਨੂੰ ਰੋਕ ਦੇਣਾ ਚਾਹੀਦਾ ਸੀਗਾ, ਉਸ ਡੇਟ ਤੱਕ ਰੁਕਣਾ ਚਾਹੀਦਾ ਸੀ ਜਦ ਤੱਕ ਕਿ ਕੋਰਟ ਦਾ ਫੈਸਲਾ ਨਾ ਆ ਜਾਏ?
ਅਸੀਂ ਪੂਰਜੋਰ ਫਿਰ ਮੈਂ ਫਿਰ ਦੁਬਾਰਾ ਇਹੀ ਕਹਿਣਾ ਚਾਹੁੰਦਾ, ਇਸ ਨੂੰ 17 ਤਰੀਕ ਨੂੰ ਕਿਸੇ ਕੀਮਤ 'ਤੇ Film ਰਿਲੀਜ਼ ਨਹੀਂ ਹੋਣੀ ਦੇਣੀ ਚਾਹੀਦੀ। ਜੇ 23 ਤਰੀਕ ਨੂੰ ਦੁਬਾਰਾ ਹੈਰਿੰਗ ਵਾਸਤੇ ਸਾਰੀਆਂ ਧਿਰਾਂ ਨੂੰ ਬੁਲਾਇਆ ਗਿਆ, ਉਸ ਡਿਸੀਜਨ ਤੱਕ ਇਸ Film ਨੂੰ ਸਟੇ ਲਗਾਉਣੀ ਚਾਹੀਦੀ ਹੈ, ਵੇਟ ਕਰਨੀ ਚਾਹੀਦੀ ਹੈ। ਔਰ ਇਸ ਦੇ ਨਾਲ ਜੇ ਇਹਨੂੰ Film ਨੂੰ ਰਿਲੀਜ਼ ਕਰਦੇ ਆ ਤਾਂ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਪੂਰੇ ਸੰਸਾਰ ਭਰ ਦਾ ਸਿੱਖ ਜਿਹੜਾ ਇਸ ਟਾਈਮ ਤੜਪ ਰਿਹਾ ਤੇ ਉਹਦੇ ਨਾਲ ਜਿਹੜੇ ਹਾਲਾਤ ਹੈ ਉਹ ਖਰਾਬ ਹੋਣ ਦੇ ਆਸਾਰ ਨੇ।
ਸਿੱਖ ਸੰਗਤਾਂ ਦੇਖ ਸਕਦੀਆਂ ਨੇ ਕਿ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਅੱਜ ਆਪਣਾ ਫੈਸਲਾ 23 ਤਰੀਕ ਤੱਕ ਰਾਖਵਾਂ ਰੱਖ ਲਿਆ ਹੈ, ਕਿਉਂਕਿ ਜਿਹੜੀਆਂ ਸੰਬੰਧਿਤ ਧਿਰਾਂ ਸੀ ਉਹਨਾਂ ਨੂੰ ਨੋਟਿਸ ਦੇ ਦਿੱਤਾ ਗਿਆ ਕਿ ਉਹ ਆਪਣੀ ਗੱਲ ਆ ਕੇ ਕੋਰਟ ਦੇ ਵਿੱਚ ਰੱਖਣ। ਲੇਕਿਨ Film 17 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਸਿੱਖ ਹਿਰਦੇ ਇਸ ਗੱਲ ਤੋਂ ਵਲੂੰਧਰੇ ਗਏ ਨੇ ਕਿ 17 ਤਰੀਕ ਨੂੰ ਜੇ Film ਰਿਲੀਜ਼ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ 23 ਤਰੀਕ ਨੂੰ ਹੋਈ ਸੁਣਵਾਈ ਦਾ ਕੋਈ ਮੀਨਿੰਗ ਨਹੀਂ ਰਹਿੰਦਾ। ਮਾਨਯੋਗ ਜੱਜ ਸਾਹਿਬਾਨ ਨੂੰ ਚਾਹੀਦਾ ਸੀਗਾ ਕਿ ਉਹ 23 ਤਰੀਕ ਤੱਕ ਇਸ Film ਦੀ ਰਿਲੀਜ਼ ਦੇ ਉੱਤੇ ਵੀ ਰੋਕ ਲਗਾ ਦਿੰਦੇ, ਤਾਂ ਕਿ ਸਿੱਖ ਜਿਹੜੇ ਸੈਂਟੀਮੈਂਟ ਜਿਹੜੇ ਹਰਟ ਹੋ ਰਹੇ ਨੇ ਉਹ ਨਾ ਹੁੰਦੇ।
ਮੈਂ ਇੱਕ ਜਾਣਕਾਰੀ ਹੋਰ ਸਾਂਝੀ ਕਰ ਦੇਣਾ ਚਾਹੁੰਦਾ, ਖਾਸ ਕਰਕੇ ਇਸ ਵੇਲੇ ਜਿਹੜੀ ਵੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਆਪਣਾ ਸੁਹਿਰਦ ਜਿੰਨੇ ਵੀ ਆਪਣੇ ਜਥੇਬੰਦਕ ਢਾਂਚੇ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੁਣੌਤੀ ਹੈ। ਇਸ Film ਦੇ ਥਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਚੁਣੌਤੀ ਹੈ, ਕਿਉਂਕਿ ਗੁਰਬਾਣੀ ਕਹਿੰਦੀ ਹੈ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸਾਡੇ ਵਿੱਚ ਮਨੁੱਖਾ ਦੇਹੀ ਵਾਲਾ ਕੋਈ ਕਨਸੈਪਟ ਨਹੀਂ ਹੈ, ਪਰ ਇਹਦੇ ਵਿੱਚ ਮਨੁੱਖਾ ਦੇਹੀ ਬਣਾ ਕੇ ਔਰ ਉਹ ਵੀ ਅਸੂਲਾਂ ਤੋਂ ਉਲਟ, ਸਿਧਾਂਤਾਂ ਤੋਂ ਉਲਟ, ਗੁਰਬਾਣੀ ਦੀ ਕਸੌਟੀ ਕੁਛ ਕਹਿੰਦੀ ਅਸੀਂ ਕੁਛ ਕਰ ਰਹੇ ਹਾਂ। ਇਸ Film ਨੂੰ ਫੌਰੀ ਤੌਰ ਤੇ ਰੋਕ ਲਗਾਉਣੀ ਚਾਹੀਦੀ ਆ ਔਰ ਜਿੰਨਾ ਦਾ ਜਿੰਨਾ ਡਾਟਾ ਇਹਦਾ ਸਾਰਾ ਡਿਸਟਰੋਏ ਹੋਣਾ ਚਾਹੀਦਾ। ਮੈਂ ਸਾਰੀ ਸੰਗਤ ਕੋਲੋਂ ਆਹੀ ਅਪੀਲ ਕਰਦਾ, ਬੇਨਤੀ ਕਰਦਾ।
Satpal Singh ਜੀ, ਇਹ ਸਭ ਜਾਣਕਾਰੀ ਦੇਣ ਲਈ ਤੇ ਸਿੱਖ ਸੈਂਟੀਮੈਂਟਸ ਨੂੰ ਦੇਖਦਿਆਂ ਹੋਇਆਂ ਇਸ Film ਨੂੰ ਕੋਰਟ ਦੇ ਵਿੱਚ ਚੈਲੰਜ ਕਰਨ ਵਾਸਤੇ ਤੁਹਾਡਾ ਤੇ ਤੁਹਾਡੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਤੁਹਾਨੂੰ ਇਵੇਂ ਚੜ੍ਹਦੀ ਕਲਾ ਰੱਖੇ ਤਾਂ ਕਿ ਤੁਸੀਂ ਪੰਥਕ ਜਿਹੜੇ ਇਸ ਤਰ੍ਹਾਂ ਦੇ ਇਸ਼ੂ ਨੇ ਉਹਨਾਂ ਦੀ ਅਗਵਾਈ ਵੱਧ ਚੜ੍ਹ ਕੇ ਤੇ ਚੜ੍ਹਦੀ ਕਲਾ ਨਾਲ ਕਰਦੇ ਰਹੋ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।